ਲੈ ਵੀ ਦੋਸਤੋ, ਕੱਲ੍ਹ ਦੀ ਤਰ੍ਹਾਂ ਅੱਜ ਫੇਰ ਪੂਰੀ ਬੱਦਲਵਾਈ ਤੇ ਗਰਮੈਸ਼ ਹੋ ਚੁੱਕੀ ਹੈ। ਤੇ ਕੱਲ੍ਹ ਜਿਵੇਂ ਬਠਿੰਡੇ ਬਹੁਤ ਭਾਰੀ ਤਕੜਾ ਮੀਂਹ ਪਿਆ, ਹੋਰ ਵੀ ਕਈ ਥਾਵਾਂ ਤੇ, ਔਰ ਗੜੇਮਾਰੀ ਵੀ ਹੋਈ ਹੈ, ਕਾਫੀ ਗੜੇ ਪਏ ਨੇ। ਉਸੇ ਤਰ੍ਹਾਂ ਦਾ ਸਿਸਟਮ ਅੱਜ ਫੇਰ ਬਣ ਗਿਆ। ਟਾਈਮ ਹੈ ਬਾਰਾਂ ਵੱਜ ਗਏ ਤੇ ਪੂਰੀ ਬੱਦਲਵਾਈ ਹੈ, ਕਾਲੇ ਬੱਦਲ ਛਾ ਗਏ। ਅੱਜ ਵੀ ਕਈ ਥਾਵਾਂ ਤੇ ਪੂਰਾ ਗੜਕੇਗਾ ਤੇ ਕੜਕੇਗਾ ਤੇ ਵਰਸੇਗਾ। ਸੁੱਖ ਸ਼ਾਂਤੀ ਦਾ ਪੈ ਜਾਵੇ ਤਾਂ ਹੋਰ ਬਹੁਤ ਵਧੀਆ ਹੈ, ਤੇ ਬਾਕੀ ਫਿਰ ਇਹਦੀ ਮਰਜ਼ੀ ਹੈ। ਅੱਜ ਮੀਂਹ ਆਊਗਾ ਤਕੜਾ ਤੇ ਔਰ ਤੁਹਾਨੂੰ ਉਸ ਟਾਈਮ ਦੀ ਵੀਡੀਓ ਵੀ ਜ਼ਰੂਰ ਪਾਵਾਂਗੇ, ਸਾਂਝੀ ਕਰਾਂਗੇ। ਜਦੋਂ ਮੀਂਹ ਉਤਰ ਪਿਆ ਤੇ ਲਹਿ ਪਿਆ, ਉਦੋਂ ਤੁਹਾਡੇ ਨਾਲ ਵੀਡੀਓ ਪੂਰੀ ਸਾਂਝੀ ਕਰਾਂਗੇ। ਹੁਣ ਦੇਖੋ ਤੁਸੀਂ ਦੂਰ ਤੱਕ ਕਿਵੇਂ ਬੱਦਲ ਛਾਏ ਹੋਏ ਨੇ, ਹਨੇਰੀ ਦਾ ਮੌਸਮ ਬਣ ਚੁੱਕਿਆ। ਤੇ ਇੱਧਰਲੇ ਪਾਸਿਓਂ ਪੰਜਾਬ ਵਾਲੇ ਪਾਸੇ, ਬਠਿੰਡੇ ਵਾਲੇ ਪਾਸੇ ਕੱਲ੍ਹ ਵਾਲੀ ਥਾਂ ਅੱਜ ਫੇਰ ਪੂਰਾ ਬੱਦਲ ਬਣਿਆ ਹੋਇਆ ਤੇ ਗਰਮੀ ਅੱਜ ਪੂਰੀ, ਅੱਜ ਹਵਾ ਘੱਟ ਚੱਲਦੀ ਹੈ, ਗਰਮੈਸ਼ ਹੈ। ਅੱਜ ਮੀਂਹ ਆਊਗਾ ਆਪਣਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਗੰਗਾਨਗਰ ਇਲਾਕਾ ਤੇ ਨਾਲ ਲੱਗਦੇ ਇੱਧਰ ਆਪਣੇ ਹਨੂੰਮਾਨਗੜ੍ਹ, ਹੋਰ ਕਾਫੀ ਜ਼ਿਲ੍ਹਿਆਂ ਦੇ ਵਿੱਚ ਅੱਜ ਕੱਢੂ ਵਟ। ਹਵਾ ਬੇਸ਼ੱਕ ਚੱਲਦੀ ਹੈ ਪਰ ਥੋੜ੍ਹੀ ਚੱਲਦੀ ਹੈ ਤੇ ਗਰਮੈਸ਼ ਪੂਰੀ ਹੈ। ਜਿਵੇਂ ਕਹਿੰਦੇ ਗੁੰਮ ਹੋ ਗਿਆ ਦਹਿਮ, ਇਹ ਪੰਜਾਬੀ ਬੋਲੀ ਹੈ ਆਪਣੀ ਪਹਿਲੀ ਪੁਰਾਣੀ। ਤੇ ਹੁਣ ਇਸ ਟਾਈਮ ਪੂਰਾ ਬੱਦਲ ਚੜ੍ਹਿਆ ਹੋਇਆ।